ਪ੍ਰਧਾਨ ਜੀ ਇੱਥੇ ਪਹੁੰਚਣ ਦਾ ਕੀ ਕਾਰਨ ਆ ਜੀ ਦੱਸਿਓ ਅੱਜ ਭਾਰਤੀ ਕਿਸਾਨ ਯੂਨੀਅਨ ਇਕਤਾ ਗ੍ਰਾਹ ਜਥੇਬੰਦੀ ਦਾ ਮੈਂ ਬਲਾਕ ਝਨੀੜ ਦਾ ਪ੍ਰਧਾਨ ਹਾਂ ਜੋ ਅੱਜ ਫਤਿਹਪੁਰ ਦੇ ਵਿੱਚ ਅਸੀਂ ਪਹੁੰਚੇ ਹਾਂ ਜੋ ਪਿੰਡ ਕਮੇਟੀ ਦੇ ਆਗੂਆਂ ਦਾ ਫੋਨ ਗਿਆ ਸੀ ਜੋਰੇ ਅੱਗ ਲੱਗੀ ਸੀ ਜੋ ਬਿਜਲੀ ਵਾਲੀਆਂ ਤਾਰਾਂ ਨੇ ਬਹੁਤ ਹੀ ਨੀਵੀਆਂ ਨੇ ਜਮ੍ਹਾਂ ਨਾਲ ਲੱਗੀਆਂ ਪਿਆ ਨੇ ਉਹ ਬਿਜਲੀ ਵਾਲੀਆਂ ਤਾਰਾਂ ਟੁੱਟਣ ਕਾਰਨ ਪਹਿਲਾਂ ਵੀ ਤਿੰਨ ਵਾਰ ਇਹ ਤਾਰ ਟੁੱਟ ਚੁੱਕੀ ਹੈ ਬਿਜਲੀ ਵਿਭਾਗ ਦੇ ਧਿਆਨ ਚ ਖੇਤਾਂ ਵਾਲੇ ਨੇ ਲਿਆਂਦੀ ਹੋਈ ਹੈ ਪਰ ਮੈਕਮੇ ਨੇ ਕੋਈ ਤਾਰ ਨਹੀਂ ਕਸੀ ਕੋਈ ਸਿਸਟਮ ਨਹੀਂ ਕੀਤਾ ਜੋ ਅੱਜ ਅੱਗ ਲੱਗੀ ਆਏ ਬਿਜਲੀ ਵਾਲਿਆਂ ਦੀ ਜ਼ਿੰਮੇਵਾਰੀ ਹੈ ਉਹਨਾਂ ਦੀ ਅਣਗਹਿਲੀ ਦੇ ਕਾਰਨ ਅੱਗ ਲੱਗੀ ਆ 2.5 3 ਏਕੜ 3 ਏਕੜ ਮੱਚ ਗਏ ਬੂਟਾ ਸਿੰਘ ਕਿਸਾਨ ਆ ਜੀਤ ਸਿੰਘ ਕਿਸਾਨ ਐ ਜੋ ਇਹਨਾਂ ਦੀ ਠੇਕੇ ਤੇ ਇਹਨਾਂ ਨੇ ਇਹ ਵਾਣ ਲਿਆ 80 7000 90000 ਨੂੰ ਜੋ ਇਹਨਾਂ ਦਾ ਜਮਾ ਕੰਮ ਖਤਮ ਹੋ ਗਿਆ ਅਸੀਂ ਮੰਗ ਕਰਦੇ ਆ ਪੰਜਾਬ ਸਰਕਾਰ ਤੋਂ ਪ੍ਰਸ਼ਾਸਨ ਤੋਂ ਮਾਨਸਾ ਡੀਸੀ ਤੋਂ ਕਿ ਇਹਨਾਂ ਦੀ ਗੁਰਦੌਰੀ ਕੀਤੀ ਜਾਵੇ ਇਹਨਾਂ ਨੂੰ ਬੱਦ ਤੋਂ ਬੱਦ ਮਾਅਬਜ਼ਾ ਦਿੱਤਾ ਜਾਵੇ ਪਰਾ ਅਫਸੋਸ ਦੀ ਗੱਲ ਇਹ ਹੈ ਜੋ ਮੌਕੇ ਦੀ ਤਹਿਸੀਲਦਾਰ ਮੈਡਮ ਹੈ ਉਹਨੂੰ ਮੈਂ ਚਾਰ ਵਾਰੀ ਫੋਨ ਕਰ ਚੁੱਕਿਆ ਉਹਨੇ ਫੋਨ ਨਹੀਂ ਚੱਕਿਆ ਕਿਉਂਕਿ ਗਲਤ ਅਫਸਰ ਹੈ ਉਹਨੇ ਡਿਊਟੀ ਲਾਉਣੀ ਹੁੰਦੀ ਹੈ ਅੱਗੇ ਪਰਿਵਾਰੀਆਂ ਦੀ ਵਗੈਰਾ ਆ ਕੇ ਮੌਕਾ ਦੇਖਣ ਦੀ ਕੋਈ ਉਰੇ ਹਜੇ ਤੱਕ ਆਪਣਾ ਪਰਿਵਾਰੀ ਜਾਂ ਤਹਿਸੀਲਦਾਰ ਹੈ ਜਾਂ ਐਸ ਡੀ ਐਮ ਕੋਈ ਨਹੀਂ ਉਰੇ ਪਹੁੰਚਿਆ ਅੱਗ ਦਾ ਪਤਾ ਵੀ ਅੱਗ ਲੱਗੀ ਫਾਇਰ ਬ੍ਰਿਗੇਡ ਦੇ ਮਸੀਨ ਨੂੰ ਅਸੀਂ ਫੋਨਾ ਉਹਨੂੰ ਫੋਨ ਕੀਤਾ ਸੀ ਜੋ ਲੋਕਾਂ ਨੇ ਅੱਗ ਪਹਿਲਾਂ ਬੁਝਾ ਲਈ ਸੀ ਉਹ ਬਾਅਦ ਚਾਈ ਹੈ ਜੋ ਲੋਕਾਂ ਨੇਰੇ ਆਪ ਆਕੇ ਕਾਬੂ ਪਾਇਆ ਬਾਹਣਾ ਬਾਹ ਹੈਗਾ ਪਾਣੀ ਨਾਲ ਅੱਗ ਬੁਝਾਈ ਐ ਅਸੀਂ ਮੰਗ ਕਰਦੇ ਆਂ ਪੰਜਾਬ ਸਰਕਾਰ ਤੋਂ ਪ੍ਰਸ਼ਾਸਨ ਤੋਂ ਕਿ ਜਿਹੜੀਆਂ ਅੱਗ ਬੁਝਾਉਣ ਵਾਲੀਆਂ ਫਾਇਰਡਕ ਮਸ਼ੀਨਾਂ ਨੇ ਇਹ ਬਲਾਕਾਂ ਦੇ ਵਿੱਚ 2-2 3-3 ਖੜਾਈਆਂ ਜਾਣ ਕਿਉਂਕਿ ਜੇ 2-3 ਹੋਣਗੀਆਂ ਤੇ ਲਵੇ ਲਾਉਣੇ ਕੋਈ ਦੂਰ ਘਟਨਾ ਵਾਪਰਗੀ ਤਾਂ ਨਾਲ ਦੀ ਨਾਲੇ ਕਬਰਾ ਹੋ ਜਾਊਗਾ ਤੇ ਹੁਣ ਉੱਚ ਅਧਿਕਾਰੀਆਂ ਦੀ ਅਸੀਂ ਮੰਗ ਕਰਦੇ ਆਂ ਕਿ ਖੇਤਾਂ ਦੇ ਵਿੱਚ ਆਕੇ ਕਿਸਾਨਾਂ ਦਾ ਜਾਇਜ਼ਾ ਲਿਆ ਜਾਵੇ ਗਰਦੌਰੀ ਕੀਤੀ ਜਾਵੇ ਇਹਨਾਂ ਨੂੰ ਘੱਟੋ ਘੱਟ 50 ਹਜ਼ਾਰ ਏਕੜ ਦਾ ਮਾਅਵਜਾ ਦਿੱਤਾ ਜਾਵੇ ਅਸੀਂ ਇਹ ਜਥੇਬੰਦੀਓ ਗ੍ਰਾਹਾਂ ਵੱਲੋਂ ਮੰਗ ਕਰਦੇ ਆਂ ਤੇ ਜੋ ਤਾਰਾਂ ਨੇ ਇਹ ਕਸੀਆਂ ਜਾਣ ਧੰਨਵਾਦ